ਸਤਿ ਸ਼੍ਰੀ ਅਕਾਲ ਜੀ। ਕੀ ਤੁਸੀਂ ਜਾਣਦੇ ਹੋ ਪੰਜਾਬ ਦੇ ਕਿਹੜੇ ਸ਼ਹਿਰ ਉਦਯੋਗ, ਇਤਿਹਾਸ ਅਤੇ ਸੱਭਿਆਚਾਰ ਵਿੱਚ ਅੱਗੇ ਹਨ? ਇਹ ਵੀਡੀਓ ਵਿੱਚ ਤੁਹਾਨੂੰ ਲੈ ਚੱਲਾਂਗੇ ਪੰਜਾਬ ਦੇ ਦਸ ਖਾਸ ਅਤੇ ਵਿਲੱਖਣ ਸ਼ਹਿਰਾਂ ਦੀ ਸੈਰ ਤੇ, ਜਿੱਥੇ ਹਰ ਇੱਕ ਸ਼ਹਿਰ ਦੀ ਆਪਣੀ ਇੱਕ ਖਾਸ ਪਹਿਚਾਣ ਹੈ। ਕਿਤੇ ਉਸ ਸ਼ਹਿਰ ਦੀ ਇਤਿਹਾਸਿਕ ਮਹੱਤਤਾ ਹੈ ਅਤੇ ਕਿਤੇ ਆਧੁਨਿਕ ਵਿਕਾਸ ਕਾਰਨ ਉਹ ਸ਼ਹਿਰ ਅੱਗੇ ਹੈ। ਆਓ ਵੇਖੀਏ ਕਿ ਪੰਜਾਬ ਦੀ ਸ਼ਾਨ ਕਿਹੜੇ ਸ਼ਹਿਰਾਂ ਨੇ ਬਣਾਈ ਹੋਈ ਹੈ। ਚਲੋ ਹੁਣ ਆਪਾਂ ਪੰਜਾਬ ਦੇ ਦਸ ਪ੍ਰਮੁੱਖ ਸ਼ਹਿਰਾਂ ਦੀ ਜਾਣਕਾਰੀ ਲੈਂਦੇ ਹਾਂ। ਲੁਧਿਆਣਾ। ਲੁਧਿਆਣਾ ਪੰਜਾਬ ਦਾ ਸਭ ਤੋਂ ਵੱਡਾ ਉਦਯੋਗਿਕ ਸ਼ਹਿਰ ਹੈ। ਇਹ ਸੂਤੀ ਕੱਪੜੇ, ਸਾਈਕਲ ਅਤੇ ਆਟੋ ਪਾਰਟਸ ਲਈ ਪ੍ਰਸਿੱਧ ਹੈ। ਇੱਥੇ ਖੇਤੀਬਾੜੀ ਯੂਨੀਵਰਸਿਟੀ ਅਤੇ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਵਰਗੇ ਪ੍ਰਮੁੱਖ ਸਿੱਖਿਆ ਸੰਸਥਾਨ ਹਨ। ਲੁਧਿਆਣਾ ਦੀ ਆਬਾਦੀ ਲਗਭਗ ਪੈਂਤੀ ਲੱਖ ਹੈ ਅਤੇ ਇਹ ਮਾਲਵਾ ਖੇਤਰ ਵਿੱਚ ਹੈ। ਇਹ ਸ਼ਹਿਰ ਰੋਜ਼ਗਾਰ ਦੇ ਮੌਕੇ ਅਤੇ ਵਿਸ਼ਵ ਪ੍ਰਸਿੱਧ ਇੰਡਸਟਰੀ ਲਈ ਮਸ਼ਹੂਰ ਹੈ। ਲੁਧਿਆਣਾ ਨੂੰ ਮੈਨਚੈਸਟਰ ਆਫ ਇੰਡੀਆ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਇੱਥੋਂ ਕਾਫੀ ਸਮਾਨ ਵਿਦੇਸ਼ਾਂ ਵਿੱਚ ਐਕਸਪੋਰਟ ਹੁੰਦਾ ਹੈ। ਅੰਮ੍ਰਿਤਸਰ। ਅੰਮ੍ਰਿਤਸਰ ਨੂੰ ਗੁਰੂਆਂ ਦੀ ਧਰਤੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਹ ਸਿੱਖ ਧਰਮ ਦਾ ਇੱਕ ਪ੍ਰਮੁੱਖ ਕੇਂਦਰ ਹੈ, ਜਿੱਥੇ ਸ਼੍ਰੀ ਹਰਮੰਦਰ ਸਾਹਿਬ, ਜਿਸ ਨੂੰ ਗੋਲਡਨ ਟੈਂਪਲ ਵੀ ਕਿਹਾ ਜਾਂਦਾ ਹੈ, ਸੁਸ਼ੋਭਿਤ ਹੈ। ਇਹ ਸ਼ਹਿਰ ਆਪਣੇ ਵੱਖ-ਵੱਖ ਹੱਥ ਕਲਾਵਾਂ, ਲੱਕੜ ਦੇ ਚੈਸਬੋਰਡ ਬਣਾਉਣ ਅਤੇ ਸਵਾਦ ਵਾਲੇ ਖਾਣ ਪੀਣ ਲਈ ਵੀ ਮਸ਼ਹੂਰ ਹੈ। ਅੰਮ੍ਰਿਤਸਰੀ ਕੁਲਚੇ, ਛੋਲੇ ਭਟੂਰੇ, ਲੱਸੀ ਅਤੇ ਮੱਠੀਆਂ ਇੱਥੇ ਦੇ ਵਿਸ਼ੇਸ਼ ਵਿਅੰਜਨ ਹਨ। ਅੰਮ੍ਰਿਤਸਰ ਵਿਦੇਸ਼ੀ ਸੈਲਾਨੀਆਂ ਲਈ ਪੰਜਾਬ ਦਾ ਸਭ ਤੋਂ ਵੱਡਾ ਆਕਰਸ਼ਣ ਕੇਂਦਰ ਹੈ। ਇੱਥੇ ਇਤਿਹਾਸਿਕ ਜਲਿਆਂਵਾਲਾ ਬਾਗ ਵੀ ਹੈ। ਅੰਮ੍ਰਿਤਸਰ ਸ਼ਹਿਰ ਦੀ ਆਬਾਦੀ ਲਗਭਗ ਪੱਚੀ ਲੱਖ ਹੈ ਅਤੇ ਇਹ ਮਾਝਾ ਖੇਤਰ ਵਿੱਚ ਆਉਂਦਾ ਹੈ। ਜਲੰਧਰ। ਜਲੰਧਰ ਦੁਆਬਾ ਖੇਤਰ ਦਾ ਮੁੱਖ ਸ਼ਹਿਰ ਹੈ, ਜੋ ਖੇਡ ਸਮਾਨ ਅਤੇ ਹੱਥੋਂ ਬਣੇ ਉਪਕਰਨਾਂ ਲਈ ਵੀ ਜਾਣਿਆ ਜਾਂਦਾ ਹੈ। ਇੱਥੇ ਹਰ ਸਾਲ ਕਈ ਰਾਜਸੀ ਅਤੇ ਰਾਸ਼ਟਰੀ ਖੇਲ ਮੁਕਾਬਲੇ ਕਰਵਾਏ ਜਾਂਦੇ ਹਨ। ਇਹ ਸ਼ਹਿਰ ਗ੍ਰੈਂਡ ਟਰੰਕ ਰੋਡ ਤੇ ਹੈ। ਰੇਲ ਅਤੇ ਸੜਕ ਮਾਰਗਾਂ ਰਾਹੀਂ ਚੰਗੀ ਤਰ੍ਹਾਂ ਘਿਰਿਆ ਹੋਇਆ ਹੈ। ਜਲੰਧਰ ਦੀ ਆਬਾਦੀ ਲਗਭਗ ਬਾਈ ਲੱਖ ਹੈ। ਇਹ ਇਲਾਕਾ ਰੰਗੀਨ ਮੇਲਿਆਂ ਅਤੇ ਲੋਕ ਸੱਭਿਆਚਾਰ ਲਈ ਵੀ ਪ੍ਰਸਿੱਧ ਹੈ। ਪਟਿਆਲਾ। ਪਟਿਆਲਾ ਰਾਜਿਆਂ ਦੇ ਇਤਿਹਾਸ ਵਾਲਾ ਸ਼ਹਿਰ ਹੈ, ਜੋ ਕਿ ਕਿਲ੍ਹਾ ਮੁਬਾਰਕ, ਸ਼ੀਸ਼ ਮਹਿਲ ਅਤੇ ਰਾਜਸੀ ਹਵੇਲੀਆਂ ਲਈ ਪ੍ਰਸਿੱਧ ਹੈ। ਇਹ ਸ਼ਹਿਰ ਰੰਗੀਨ ਹੱਥ ਬੁਣੇ ਕੱਪੜਿਆਂ, ਪਟਿਆਲਾ ਸ਼ਾਹੀ ਪੱਗ ਅਤੇ ਰਵਾਇਤੀ ਜੁੱਤੀਆਂ ਲਈ ਵੀ ਪ੍ਰਸਿੱਧ ਹੈ। ਪਟਿਆਲਾ ਦੀ ਆਬਾਦੀ ਲਗਭਗ ਉੱਨੀ ਲੱਖ ਹੈ। ਬਠਿੰਡਾ। ਬਠਿੰਡਾ ਮਾਲਵਾ ਖੇਤਰ ਵਿੱਚ ਹੈ ਅਤੇ ਇਹ ਇਤਿਹਾਸਿਕ ਅਤੇ ਧਾਰਮਿਕ ਮਹੱਤਤਾ ਰੱਖਦਾ ਹੈ। ਇੱਥੇ ਤਲਵੰਡੀ ਸਾਬੋ, ਦਮਦਮਾ ਸਾਹਿਬ ਵਰਗੇ ਸਿੱਖ ਇਤਿਹਾਸ ਨਾਲ ਸੰਬੰਧਿਤ ਸਥਾਨ ਹਨ। ਇਹ ਖੇਤਰ ਖੇਤੀਬਾੜੀ ਅਤੇ ਉਦਯੋਗਿਕ ਵਿਕਾਸ ਲਈ ਵੀ ਜਾਣਿਆ ਜਾਂਦਾ ਹੈ। ਇੱਥੇ ਵੱਡੇ ਥਰਮਲ ਪਾਵਰ ਪਲਾਂਟ ਅਤੇ ਰਿਫਾਈਨਰੀ ਵੀ ਹਨ। ਮੋਹਾਲੀ। ਮੋਹਾਲੀ ਚੰਡੀਗੜ੍ਹ ਦੇ ਨੇੜੇ ਇੱਕ ਆਧੁਨਿਕ ਸ਼ਹਿਰ ਹੈ, ਜੋ I T ਉਦਯੋਗ ਅਤੇ ਖੇਡਾਂ ਲਈ ਜਾਣਿਆ ਜਾਂਦਾ ਹੈ। ਇੱਥੇ ਪੰਜਾਬ ਕ੍ਰਿਕਟ ਐਸੋਸੀਏਸ਼ਨ ਦਾ ਸਟੇਡੀਅਮ ਵੀ ਹੈ। ਇਹ ਸ਼ਹਿਰ ਨਵੇਂ ਸ਼ਾਪਿੰਗ ਕੰਪਲੈਕਸਾਂ, ਪ੍ਰਮੁੱਖ ਸਕੂਲਾਂ ਅਤੇ ਪ੍ਰਮਾਣਿਤ ਹਸਪਤਾਲਾਂ ਦੇ ਨਾਲ ਤੇਜ਼ੀ ਨਾਲ ਵਿਕਸਿਤ ਹੋ ਰਿਹਾ ਹੈ। ਇੱਥੇ ਬਹੁਤ ਸਾਰੇ ਆਧੁਨਿਕ ਮਾਲ ਅਤੇ ਰਿਹਾਇਸ਼ੀ ਪ੍ਰੋਜੈਕਟ ਵੀ ਬਣ ਰਹੇ ਹਨ।
ਮੋਗਾ। ਮੋਗਾ ਪੰਜਾਬ ਦਾ ਸਤਾਰ੍ਹਵਾਂ ਜ਼ਿਲ੍ਹਾ ਹੈ, ਜਿਸ ਦਾ ਨਾਮ ਮੋਗਾ ਸਿੰਘ ਗਿੱਲ ਦੇ ਨਾਂ 'ਤੇ ਰੱਖਿਆ ਗਿਆ। ਇਹ ਖੇਤੀਬਾੜੀ, ਖਾਸ ਕਰਕੇ ਚਾਵਲ ਅਤੇ ਗੇਹੂੰ ਦੇ ਉਤਪਾਦਨ ਲਈ ਮਸ਼ਹੂਰ ਹੈ। ਮੋਗਾ ਦੀ ਦੁੱਧ ਉਤਪਾਦਨ ਅਤੇ ਡੇਅਰੀ ਉਦਯੋਗ ਵੀ ਕਾਫੀ ਪ੍ਰਸਿੱਧ ਹਨ। ਇਹ ਸ਼ਹਿਰ ਖੇਡਾਂ, ਧਾਰਮਿਕ ਸਥਾਨਾਂ ਅਤੇ ਪੰਜਾਬ ਸੱਭਿਆਚਾਰ ਲਈ ਵੀ ਜਾਣਿਆ ਜਾਂਦਾ ਹੈ। ਬਟਾਲਾ। ਬਟਾਲਾ ਗੁਰਦਾਸਪੁਰ ਜ਼ਿਲ੍ਹੇ ਵਿੱਚ ਇੱਕ ਇਤਿਹਾਸਿਕ ਸ਼ਹਿਰ ਹੈ ਅਤੇ ਸਿੱਖਾਂ ਲਈ ਖਾਸ ਮਹੱਤਤਾ ਰੱਖਦਾ ਹੈ। ਚੌਦਾਂ ਸੌ ਪਚਾਸੀ ਵਿੱਚ ਗੁਰੂ ਨਾਨਕ ਦੇਵ ਜੀ ਦਾ ਇੱਥੇ ਮਾਤਾ ਸੁਲੱਖਣੀ ਜੀ ਨਾਲ ਵਿਆਹ ਹੋਇਆ ਸੀ। ਇਹ ਸ਼ਹਿਰ ਕਪਾਹ, ਚੀਨੀ ਅਤੇ ਚੌਲ ਦੀ ਫਸਲਾਂ ਲਈ ਮਸ਼ਹੂਰ ਹੈ ਅਤੇ ਇੱਥੇ ਕਈ ਪੁਰਾਣੇ ਮੰਦਿਰ ਅਤੇ ਇਤਿਹਾਸਿਕ ਇਮਾਰਤਾਂ ਹਨ। ਬਟਾਲਾ ਨੂੰ ਆਇਰਨ ਬਰਡ ਆਫ ਏਸ਼ੀਆ ਕਿਹਾ ਜਾਂਦਾ ਹੈ, ਕਿਉਂਕਿ ਇੱਥੇ ਕਾਸਟ ਆਇਰਨ ਅਤੇ ਖੇਤੀਬਾੜੀ ਮਸ਼ੀਨਰੀ ਦਾ ਉਤਪਾਦਨ ਕਾਫੀ ਹੁੰਦਾ ਹੈ। ਅੱਜ ਵੀ ਇਹ ਉੱਤਰ ਭਾਰਤ ਦਾ ਇੱਕ ਮੁੱਖ ਉਦਯੋਗਿਕ ਅਤੇ ਖੇਤੀਬਾੜੀ ਕੇਂਦਰ ਹੈ। ਪਠਾਨਕੋਟ। ਪਠਾਨਕੋਟ ਪੰਜਾਬ, ਹਿਮਾਚਲ ਪ੍ਰਦੇਸ਼ ਅਤੇ ਜੰਮੂ ਕਸ਼ਮੀਰ ਦੀ ਸਰਹੱਦ 'ਤੇ ਹੈ। ਇਹ ਸ਼ਹਿਰ ਰੇਲ ਅਤੇ ਸੜਕ ਮਾਰਗਾਂ ਰਾਹੀਂ ਤਿੰਨ ਰਾਜਾਂ ਨੂੰ ਜੋੜਦਾ ਹੈ ਅਤੇ ਇੱਕ ਮਹੱਤਵਪੂਰਨ ਮਿਲਟਰੀ ਹਵਾਈ ਅੱਡਾ ਵੀ ਹੈ। ਇਸ ਹਵਾਈ ਅੱਡੇ ਦਾ ਨਾਮ ਪਠਾਨਕੋਟ ਏਅਰਪੋਰਟ ਹੈ, ਜੋ ਫੌਜੀ ਹਵਾਈ ਅੱਡੇ ਵਜੋਂ ਵੀ ਜਾਣਿਆ ਜਾਂਦਾ ਹੈ। ਪਠਾਨਕੋਟ ਕੁਦਰਤੀ ਸੁੰਦਰਤਾ ਅਤੇ ਰਣਨੀਤਿਕ ਮਹੱਤਤਾ ਲਈ ਜਾਣਿਆ ਜਾਂਦਾ ਹੈ। ਇਹ ਸ਼ਹਿਰ ਹਿਮਾਚਲ ਅਤੇ ਜੰਮੂ ਕਸ਼ਮੀਰ ਦੇ ਪ੍ਰਸਿੱਧ ਟੂਰਿਸਟ ਸਥਾਨਾਂ ਲਈ ਆਸਾਨ ਆਵਾਜਾਈ ਮੁਹੱਈਆ ਕਰਵਾਉਂਦਾ ਹੈ। ਫਿਰੋਜ਼ਪੁਰ। ਫਿਰੋਜ਼ਪੁਰ ਸਤਲੁਜ ਦਰਿਆ ਦੇ ਕੰਢੇ 'ਤੇ ਹੈ ਅਤੇ ਭਾਰਤ ਪਾਕਿਸਤਾਨ ਸਰਹੱਦ ਦੇ ਨੇੜੇ ਹੈ। ਇਹ ਸ਼ਹਿਰ ਸਾਰਾਗੜ੍ਹੀ ਅਤੇ ਬਰਕੀ ਯਾਦਗਾਰਾਂ ਲਈ ਪ੍ਰਸਿੱਧ ਹੈ। ਇਸ ਨੂੰ ਸਿਪਾਹੀਆਂ ਦੀ ਧਰਤੀ ਵੀ ਕਿਹਾ ਜਾਂਦਾ ਹੈ, ਕਿਉਂਕਿ ਭਾਰਤ ਦੀ ਆਜ਼ਾਦੀ ਦੀ ਲੜਾਈ ਦੇ ਤਿੰਨ ਮਹਾਨ ਸ਼ਹੀਦ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਦੀ ਅੰਤਿਮ ਵਿਸ਼ਰਾਮਥਲ ਸਤਲੁਜ ਦਰਿਆ ਦੇ ਕੰਢੇ ਫਿਰੋਜ਼ਪੁਰ ਵਿੱਚ ਹੈ। ਫਿਰੋਜ਼ਪੁਰ ਦੀ ਸਥਾਪਨਾ ਮੁਗਲ ਸਾਮਰਾਜ ਦੇ ਸਮੇਂ ਫਿਰੋਜ਼ ਸ਼ਾਹ ਤੁਗਲਕ ਨੇ ਕੀਤੀ ਸੀ। ਇਹ ਸ਼ਹਿਰ ਖੇਤੀਬਾੜੀ, ਖਾਸ ਕਰਕੇ ਕਪਾਹ ਦੀ ਉਤਪਾਦਨ ਅਤੇ ਵਪਾਰ ਲਈ ਮਸ਼ਹੂਰ ਹੈ। ਫਿਰੋਜ਼ਪੁਰ ਰੇਲਵੇ ਜੰਕਸ਼ਨ ਭਾਰਤ ਦੇ ਪ੍ਰਮੁੱਖ ਜੰਕਸ਼ਨਾਂ ਵਿੱਚੋਂ ਇੱਕ ਹੈ। ਇਹ ਸੀ ਪੰਜਾਬ ਦੇ ਦਸ ਪ੍ਰਮੁੱਖ ਸ਼ਹਿਰਾਂ ਦੀ ਸੰਖੇਪ ਜਾਣਕਾਰੀ। ਜੇ ਤੁਸੀਂ ਕਿਸੇ ਵਿਸ਼ੇਸ਼ ਸ਼ਹਿਰ ਬਾਰੇ ਹੋਰ ਜਾਣਨਾ ਚਾਹੁੰਦੇ ਹੋ ਤਾਂ ਕਿਰਪਾ ਕਰਕੇ ਸਾਡੇ ਨਾਲ ਸਾਂਝਾ ਕਰੋ। ਸਾਡਾ ਚੈਨਲ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ, ਤਾਂ ਜੋ ਅਸੀਂ ਤੁਹਾਨੂੰ ਹੋਰ ਵੀ ਵਧੀਆ ਜਾਣਕਾਰੀ ਲਿਆ ਸਕੀਏ। ਸਤਿ ਸ਼੍ਰੀ ਅਕਾਲ।